ਤੇ ਇਹਦੀ ਹਾਰਸ ਪਾਵਰ ਕਿੰਨੀ ਹੈ ਮਨਜਿੰਦਰ ਸਾਹਿਬ ਜੀ?
21 ਸਪੋਰਟ
21 ਹਾਰਸ ਪਾਵਰ ਹੈ ਜੀ ਇਹ ਮਸ਼ੀਨ ਹੈ ਜਿਹੜੀ, ਠੀਕ ਹੈ। ਤੇ ਅੱਗੇ ਮਾੜੇ ਹੋਰ ਦੱਸ ਦਿਓ, ਤੇਲ ਤੂਲ ਕਿੰਨਾ ਖਾਂਦੀ, ਡੀਜ਼ਲ ਤੇ ਆ ਇਹ?
ਇਹ ਤਾਂ ਹੁਣ
ਚਲਾਇਆ ਪਤਾ ਲੱਗੂਗਾ।
ਆਪਾਂ ਕਿਹੜਾ ਚਲਾਈ ਆ ਡੀਜ਼ਲ ਤੇ ਚੱਲਦੀ ਹੈ
ਠੀਕ ਹੈ, ਉਹ ਡੀਜ਼ਲ ਤੇ ਆ ਇਹ। ਆ ਇਹਦੇ ਨੈਸ਼ਨਲ ਤੇ ਉਹ ਆ ਗਿਆ ਨਾ ਥਰਡ ਗੇਅਰ ਝੋਨੇ ਵੇਲੇ ਚਲਾਉਣ ਚ, ਕੱਦੂ ਕੱਦੂ ਚਲਾਉਣ ਵੇਲੇ।
ਵਾਹਣ ਇਹ ਤਾਂ ਵਾਹਣ। ਵਾਹਣ ਕੱਦੂ ਆ ਬੋਲਾ ਕੇ ਕਰੜਾ।
ਹਾਂ, ਵੀ ਪੋਲਾ ਕੇ ਕਰੜਾ, ਇਹ ਲੀਵਰ ਉਹਦੇ ਆ ਗਏ ਤੇ ਆਹ ਸਮਾਨ ਹਜੇ ਸੈੱਟ ਕਰਾਂਗੇ ਅਸੀਂ ਉੱਤੇ, ਠੀਕ ਹੈ, ਸਾਰਾ
ਕੱਦੂ ਕਰਨਾ ਪਿਆ
ਹੂੰ।
ਇਹਦਾ ਲੱਗਣਾ ਇਹਦੇ ਤੇ
ਕੱਦੂ ਕਰਕੇ ਜਦੋਂ ਚਲਾਈ ਮਸ਼ੀਨ ਆਪਾਂ ਉਦੋਂ
ਇਹ ਸੈੱਟ ਵਾਂ ਚ ਵੀ ਕਾਮਯਾਬ ਰਹਿੰਦੀ ਹੋਊਗੀ ਫਿਰ ਨਾ।
ਹਾਂ।
ਵੇਖਾਂਗੇ ਚਲਾ ਕੇ ਪਹਿਲਾਂ।
ਉਹ ਚ ਤਾਂ ਜ਼ਿਆਦੇ ਆ।
ਹਾਂ।
ਜਿੱਥੇ ਉਂਗਲ ਨਹੀਂ ਖੁੱਬਦੀ ਕਿਸੇ ਦੀ।
ਹਾਂ
ਹਾਂ, ਉੱਥੇ ਵੀ ਕਾਮਯਾਬ ਬੰਦੇ ਦਾ ਹੁਣ ਉੱਤੇ ਡੱਕਾ ਰੱਖ ਦਿੰਦੇ ਆ ਤੇ ਸੈੱਟ ਹੋ ਗਿਆ ਵਾਹਣ।
ਹਾਂ ਹਾਂ, ਇਹਨੇ ਤਾਂ ਆਪ ਹੀ ਭੜੋ ਦੇਣਾ, ਜੜ ਤਾਂ ਨਹੀਂ ਤੋੜਦੀ।
ਇਹਨੇ ਤਾਂ ਆਪ ਥੱਲੇ ਮਾਰਨੀ ਆ ਪੱਤੀ ਆ। ਜੜ ਨਾ ਤੋੜੂਗੀ।
ਨਹੀਂ ਨਹੀਂ ਨਹੀਂ। ਉਹ ਤਾਂ ਵਾਹਣ ਉਹ ਤਾਂ ਹੀ ਹਾਰਡ ਵਾਲਾ ਵਾਹਣ ਹੀ ਆ ਉਹ ਸੈੱਟ ਵਾਲਾ।
ਉਹ ਭਰਾਵਾ ਨਾ ਤਾਂ ਇਹਦਾ ਝੋਨਾ ਡੇਗਦਾ ਲਾਇਆ।
ਠੀਕ ਹੈ,
ਠੀਕ ਆ।
ਨਹੀਂ ਬੀਜਿਆ ਤੇ ਲਾਇਆ ਤਾਂ ਖਰਾ ਦੂਜਾ।
ਨਹੀਂ ਮੰਨ ਲਾ ਉਹ ਤਾਂ ਡੱਕਾ ਉੱਤੇ ਧਰਿਆ ਹੁੰਦਾ ਇਹਦਾ ਵਿੱਚ ਹੁੰਦਾ 21 ਰੁਪਏ ਜਾਵੇ ਸਾਰੀ ਝਾੜ ਲਾਉਂਦਾ।
ਬੀਜੇ ਤੇ ਲਾਏ ਦਾ ਫਰਕ ਜ਼ਰੂਰ ਪੈਂਦਾ ਬਾਈ। ਠੀਕ ਹੈ, ਹਾਂ
ਤੇ ਨਾਲ ਜਿਹੜਾ ਇੱਕ ਝੋਨੇ ਦਾ ਦਾਣਾ ਹੁੰਦਾ ਵਿੱਚ ਜਿੱਥੋਂ ਜਨਮ ਲੈਂਦਾ ਉਹ।
ਹਾਂ
ਉਹ ਤਾਂ ਲੱਗਦਾ ਨਹੀਂ ਉਹਦੇ ਨਾਲ ਤਾਂ।
ਹਾਂ,
ਮੰਨ ਲਾ ਵੀ ਇਹ ਵਿੱਚ ਲਾਊਗੀ।
ਠੀਕ
ਹੁਣ ਕੈਲਸ਼ੀਅਮ ਦਾ ਕੰਮ ਕਰਦੀ ਹੈ ਬੂਟੇ ਵਾਸਤੇ।
ਠੀਕ ਹੈ।
ਨਾਲ ਕੈਲਸ਼ੀਅਮ ਹੁੰਦੀ ਹੈ।
ਅੱਛਾ,
ਤਾਂ ਹੀ ਝਾੜ ਵੱਧਦਾ ਇਹਦਾ।
ਆੜ ਲੱਗ ਰਿਹਾ ਅੱਛਾ
ਹਾਂ, 4x4 ਹੈ।
ਹੋਰ ਬਈ ਪੂਰਾ
ਫੋਰ ਬਾਈ ਫੋਰ ਤਾਂ ਹੋਊਗੀ ਤਾਂ ਪੰਜ ਫੀਟ ਕਰਦੀ ਹੈ ਉਹ। ਰਹਿਣਾ ਹੀ ਪਾਣੀ ਯਾਰ।
ਚਾਰੇ ਟਾਇਰ ਕੰਮ ਕਰਦੇ ਆ।
ਚਾਰੇ ਟਾਇਰ ਕੰਮ ਕਰਦੇ।
ਇਹਦਾ ਭੱਜੀ ਫਿਰਦੀ ਆ ਵਿੱਚ ਇਹਨੇ ਵੇਖੀ ਤੇ ਕੋਈ ਰੀਝ ਨਾਲ।
ਹੂੰ।
ਹਾਂ।
ਨਾਲੇ ਮੱਕੀ ਵਾਲੇ ਤੇ ਵਿੱਚ ਵਾਹੀ ਮੱਕੀ ਚਲਾਉਂਦੀ ਆ।